भारतीय जनता पार्टी जिंदाबाद। भारत माता की जय। भारत माता की जय। वंदे मातरम। वंदे मातरम।
अब की बार मोदी सरकार। अब की बार, अब की बार अरविंद खन्ना ਅਰਵਿੰਦ ਖੰਨਾ।
जिंदाबाद। अब की बार 400 पार। अब की बार 400 पार। अब की बार 400 पार। भारत माता की।
ਖੰਨਾ ਸਾਹਿਬ ਬਹੁਤ ਹੀ ਯੋਗ ਉਮੀਦਵਾਰ ਨੇ। ਸਾਡੇ ਵਾਸਤੇ ਤਾਂ ਕਮਲ ਦਾ ਫੁੱਲ ਸਭ ਤੋਂ ਵੱਡਾ ਉਮੀਦਵਾਰ ਹੈ, ਕਿਉਂਕਿ ਜਨਤਾ ਨਰਿੰਦਰ ਮੋਦੀ ਜੀ ਨੂੰ ਦੇਖਦੀ ਹੈ। ਜਿੱਥੇ ਸਾਡੇ ਕੈਂਡੀਡੇਟ ਦੇ ਵਿੱਚ ਬਹੁਤ ਜ਼ਿਆਦਾ ਗੁਣ ਨੇ, ਪਹਿਲਾਂ ਵੀ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਇਲਾਕੇ ਵਾਸਤੇ, ਪਰ ਸਰਕਾਰ ਨੇ ਜੋ ਪਿਛਲੇ 10 ਸਾਲਾਂ ਦੇ ਵਿੱਚ ਜੋ ਸਰਕਾਰ ਦੀਆਂ ਉਪਲਬਧੀਆਂ ਨੇ, ਉਹ ਆਧਾਰਭੂਤ ਨੇ। ਦੁਨੀਆ ਦੇ ਵਿੱਚ ਜਾਂ ਪਿਛਲੀਆਂ ਸਰਕਾਰਾਂ 70 ਸਾਲ ਤੋਂ ਚੱਲਦੀਆਂ ਆ ਰਹੀਆਂ ਨੇ, ਕਿਸੇ ਨੇ ਇੰਨੇ 10 ਸਾਲ ਦੇ ਵਿੱਚ ਕੰਮ ਨਹੀਂ ਕੀਤੇ ਗਰੀਬਾਂ ਵਾਸਤੇ, ਨੌਜਵਾਨਾਂ ਵਾਸਤੇ, ਪਿਛੜਿਆਂ ਵਾਸਤੇ, ਚਾਹੇ ਉਹ ਘਰ ਦੀ ਸਕੀਮ ਹੋਵੇ, ਚਾਹੇ ਉਹ ਲੋਨਾਂ ਦੀਆਂ ਸਕੀਮਾਂ ਹੋਣ, ਚਾਹੇ ਬਿਜ਼ਨਸ ਦੀਆਂ ਸਕੀਮਾਂ ਹੋਣ, ਹਰ ਵਰਗ ਵਾਸਤੇ ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਵਾਸਤੇ ਕੰਮ ਕੀਤੇ ਨੇ। ਦੇਖੋ ਕਿੰਨੇ ਬ੍ਰਿਜ ਬਣ ਗਏ, ਕਿੰਨੇ ਪੁਲ ਬਣ ਗਏ, ਰੇਲਵੇ ਲਾਈਨ ਡਬਲ ਹੋ ਗਈਆਂ, ਸਟੇਸ਼ਨ ਦੇ ਕਿੰਨਾ ਸੁਧਾਰ ਹੋ ਗਿਆ। ਇਸ ਨੂੰ ਅੱਗੇ ਵਧਾਉਣ ਵਾਸਤੇ ਅਰਵਿੰਦ ਖੰਨਾ ਜੀ ਦੀ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਪੁਰਾਣੇ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਰੁਤਬਾ ਹੈ, ਬਹੁਤ ਵੱਡਾ ਕੱਦ ਹੈ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵਾਈਸ ਪ੍ਰਧਾਨ ਨੇ, ਪਹਿਲਾਂ ਵੀ ਇਹ ਐਮਐਲਏ ਰਹੇ ਨੇ, ਲੋਕ ਸਭਾ ਦਾ ਇਲੈਕਸ਼ਨ ਵੀ ਪਹਿਲਾਂ ਇਹਨਾਂ ਨੇ ਲੜਿਆ ਹੋਇਆ ਹੈ। ਤੇ ਬਹੁਤ ਜ਼ਿਆਦਾ ਸਾਡੀ ਪਹਿਲਾਂ ਹੀ ਬਹੁਤ ਚਿਰ ਤੋਂ, ਸਾਡੀ ਲੰਬੇ ਟਾਈਮ ਤੋਂ ਭਾਰਤੀ ਜਨਤਾ ਪਾਰਟੀ ਦੀ ਤਿਆਰੀ ਚੱਲ ਰਹੀ ਹੈ। ਤੁਸੀਂ ਦੇਖਿਆ ਹੋਊਗਾ ਕਿ ਜੋ ਭਾਰਤੀ ਜਨਤਾ ਪਾਰਟੀ ਦਾ ਪਹਿਲਾ ਕੰਮ ਹੈ, ਉਹ ਘਰ ਘਰ ਜਾ ਕੇ ਜਾਂ ਬੂਥ ਬਣਾਉਣੇ, ਜੋ ਸਾਨੂੰ ਉੱਪਰੋਂ ਇੰਸਟਰਕਸ਼ਨਾਂ ਸੀ, ਮਾਈਕਰੋ ਸਾਡਾ ਅਸੀਂ ਕੰਮ ਕੀਤਾ ਹੈ। ਹੁਣ ਜੋ ਪਬਲਿਕ ਰੈਲੀਆਂ ਨੇ, ਜੋ ਇਲੈਕਸ਼ਨ ਦੀ ਕੰਪੇਨ ਹੈ, ਕਿਉਂਕਿ ਜਿੰਨਾ ਚਿਰ ਆਫੀਸ਼ੀਅਲੀ ਤੌਰ ਤੇ ਕੈਂਡੀਡੇਟ ਅਨਾਉਂਸ ਨਹੀਂ ਹੋਇਆ ਸੀ, ਅਸੀਂ ਰੈਲੀਆਂ ਵਗੈਰਾ ਵੱਡੀਆਂ ਨਹੀਂ ਕੀਤੀਆਂ। ਹੁਣ ਵੱਡੀਆਂ ਰੈਲੀਆਂ ਵੀ ਕਰਾਂਗੇ। ਪਹਿਲਾਂ ਅਸੀਂ ਮਾਈਕਰੋ ਮੈਨੇਜਮੈਂਟ ਹੈ ਜੋ ਸਾਡੀ, ਉਹ ਸਾਰੀ ਕੰਪਲੀਟ ਹੋ ਚੁੱਕੀ ਹੈ। ਅਸੀਂ ਬਹੁਤ ਵੋਟਾਂ ਲੈ ਕੇ ਜਾਵਾਂਗੇ।
ਗੱਲ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਹੋਣਹਾਰ ਸੀਨੀਅਰ ਆਗੂ, ਜੋ ਕਿ ਪੰਜਾਬ ਦੇ ਵਾਈਸ ਪ੍ਰਧਾਨ, ਅੱਜ ਸਾਡੀ ਲੋਕ ਸਭਾ ਹਲਕਾ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਸ ਖੁਸ਼ੀ ਦੇ ਵਿੱਚ ਅੱਜ ਧੂਰੀ ਮੰਡਲ ਵੱਲੋਂ ਲੱਡੂ ਵੰਡੇ ਗਏ ਨੇ। ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਲਾਉਣਾ ਕਿ ਅਸੀਂ ਪੂਰੀ ਤਨਦੇਹੀ ਨਾਲ ਇੱਥੋਂ ਅਰਵਿੰਦ ਖੰਨਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਅਸੀਂ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਇਹ ਸਭ ਨੂੰ ਵਿਸ਼ਵਾਸ ਦਿਲਾਉਣਾ।
ਕਿਹੋ ਜਿਹੀਆਂ ਤਿਆਰੀਆਂ ਨੇ ਭਾਜਪਾ ਵੱਲੋਂ ਜੀ?
ਪੂਰੀਆਂ ਤਿਆਰੀਆਂ ਨੇ ਜੀ। ਸਾਡੇ ਬੂਥ ਸਮੇਤ ਬੂਥ ਤੱਕ, ਸਾਡੇ ਪੰਨਾ ਪ੍ਰਮੁੱਖ ਤੱਕ ਸਾਡੇ ਮੈਂਬਰ ਬਣੇ ਹੋਏ ਨੇ, ਕਾਰਜਕਰਤਾ ਜੁਟੇ ਹੋਏ ਨੇ। ਸਾਰੀ ਟੀਮ ਬਿਲਕੁਲ ਓਕੇ ਹੈ, ਜੋ ਕਿ ਪੂਰੀ ਤਨਦੇਹੀ ਨਾਲ ਕੰਮ ਕਰਨ ਨੂੰ ਤਿਆਰ ਹੈ। ਤਨ ਮਨ ਧਨ ਨਾਲ ਲੱਗੇ ਹੋਏ ਨੇ। ਸਾਰੇ ਬੂਥਾਂ ਤੇ ਸਾਡੇ ਜੋ ਨੁਮਾਇੰਦੇ ਨੇ ਉਹ ਬਣੇ ਹੋਏ ਨੇ, ਟੀਮਾਂ ਬਣੀਆਂ ਹੋਈਆਂ ਨੇ ਜੋ ਲਗਾਤਾਰ ਕੰਮ ਕਰਦੀਆਂ ਨੇ।
ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡਾ ਭਾਰਤੀ ਜਨਤਾ ਪਾਰਟੀ ਨੇ ਸੰਗਰੂਰ ਨੂੰ ਬਹੁਤ ਹੀ ਹੋਣਹਾਰ ਤੇ ਜੇਤੂ ਕੈਂਡੀਡੇਟ ਸ਼੍ਰੀ ਅਰਵਿੰਦ ਖੰਨਾ ਜੀ ਦਾ ਨਾਮ ਨੋਮੀਨੇਟ ਕੀਤਾ ਹੈ ਸੰਗਰੂਰ ਲੋਕ ਸਭਾ ਵਾਸਤੇ। ਸਾਰੀ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਨਿਸ਼ਚਿਤ ਤੌਰ ਤੇ ਹੀ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਅਰਵਿੰਦ ਖੰਨਾ ਜੀ ਲੋਕ ਸਭਾ ਸੰਗਰੂਰ ਤੋਂ ਚੋਣ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਵਾਂਗੇ ਅਤੇ 400 ਪਾਰ ਦਾ ਨਾਅਰਾ ਸਾਕਾਰ ਬਣਾਵਾਂਗੇ।